ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਨੌਵੇਂ ਨਾਨਕ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਦਾ ਅੱਜ ਅਵਤਾਰ ਦਿਹਾੜਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਵਿਸਾਖ ਵਦੀ ਪੰਜ ਨੂੰ ਸੋਲਾਂ ਸੌ ਇੱਕੀ ਈਸਵੀ ਨੂੰ ਮਾਤਾ ਨਾਨਕੀ ਜੀ ਦੀ ਪਾਵਨ ਕੁੱਖੋਂ ਮੇਰੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਗ੍ਰਹਿ ਵਿਖੇ, ਗੁਰੂ ਕੇ ਮਹਿਲ ਵਿਖੇ ਸਤਿਗੁਰੂ ਜੀ ਨੇ ਅਵਤਾਰ ਧਾਰਿਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਅੰਮ੍ਰਿਤ ਵੇਲੇ ਹੋਇਆ। ਜਿਸ ਵੇਲੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਸੁਨੇਹਾ ਮਿਲਿਆ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਰਬਾਰ ਸਾਹਿਬ ਦੇ ਅੰਦਰ ਸਤਿਗੁਰੂ ਜੀ ਆਸਾ ਜੀ ਦੀ ਵਾਰ ਦਾ ਕੀਰਤਨ ਸਰਵਣ ਕਰ ਰਹੇ ਸੀ। ਜਦੋਂ ਸਮਾਪਤੀ ਹੋਈ ਦੀਵਾਨ ਦੀ, ਸਮਾਪਤੀ ਤੋਂ ਬਾਅਦ ਸਤਿਗੁਰੂ ਜੀ ਘਰ ਆਏ। ਆਉਂਦਿਆਂ ਸਾਰ ਸਭ ਤੋਂ ਛੋਟੇ ਪੁੱਤਰ ਨੂੰ ਦੇਖ ਕੇ ਦੋਵੇਂ ਹੱਥ ਜੋੜ ਕੇ ਸਿਰ ਝੁਕਾ ਕੇ ਨਮਸਕਾਰ ਕੀਤੀ। ਜਿਸ ਵੇਲੇ ਸਤਿਗੁਰੂ ਜੀ ਨੇ ਇਹ ਚੋਜ ਕੀਤਾ, ਚੋਜੀ ਦੇ ਚੋਜ ਨੂੰ ਦੇਖ ਕੇ ਕੋਲ ਖੜ੍ਹੇ ਸਨ ਬਾਬਾ ਬਿਧੀ ਚੰਦ ਜੀ। ਬਾਬਾ ਬਿਧੀ ਚੰਦ ਜੀ ਨੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਪੁੱਛਿਆ, ਸਤਿਗੁਰੂ ਜੀ, ਤੁਸੀਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਗੱਦੀ ਦੇ ਵਾਰਸ ਹੋ, ਇਹ ਤੁਹਾਡਾ ਪੁੱਤਰ ਹੈ, ਫਿਰ ਤੁਸੀਂ ਇਸ ਨੂੰ ਨਮਸਕਾਰ ਕਿਉਂ ਕੀਤੀ, ਕੀ ਕਾਰਨ ਹੈ? ਸਤਿਗੁਰੂ ਜੀ ਕਿਰਪਾ ਕਰਕੇ ਜਵਾਬ ਦੇਵੋ। ਛੇਵੇਂ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਨੇ ਆਖਿਆ, ਬਿਧੀ ਚੰਦ ਜੀ, ਇਹ ਗੁਰੂ ਬਾਬੇ ਦਾ ਪਿਆਰਾ ਹੈ ਤੇ ਉਹਨਾਂ ਦਾ ਹੀ ਰੂਪ ਹੈ। ਇਹ ਧਰਮ ਦੀ ਰੱਖਿਆ ਵਾਸਤੇ ਧੁਰ ਦਰਗਾਹੋਂ ਬਖਸ਼ੇ ਹੋਏ ਨੇ, ਤਾਂ ਕਰਕੇ ਬਾਬਾ ਬਿਧੀ ਚੰਦ ਜੀ ਅਸੀਂ ਇਸ ਬਾਲਕ ਨੂੰ, ਇਸ ਸਾਹਿਬਜ਼ਾਦੇ ਨੂੰ ਨਮਸਕਾਰ ਕੀਤੀ ਹੈ। ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਭ ਤੋਂ ਛੋਟੇ ਪੁੱਤਰ, ਉਹਨਾਂ ਦਾ ਨਾਮ ਤੇਗ ਬਹਾਦਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਰੱਖਿਆ। ਕਈ ਇਤਿਹਾਸਕਾਰ ਲਿਖਦੇ ਨੇ ਵੀ ਸਤਿਗੁਰੂ ਜੀ ਦਾ ਨਾਮ ਤਿਆਗ ਮੱਲ ਸੀ। ਸੰਗਤਾਂ ਨੇ ਸਾਰੇ ਪਾਸੇ ਬੜੀਆਂ ਖੁਸ਼ੀਆਂ ਮਨਾਈਆਂ, ਗੁਰੂ ਚਰਨਾਂ ਦੇ ਵਿੱਚ ਅਰਦਾਸ ਹੋਈ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਜਨਮ ਦੇ ਸਮੇਂ ਤੋਂ ਹੀ ਜ਼ਿਆਦਾਤਰ ਚੁੱਪ ਰਹਿੰਦੇ ਨੇ। ਕਦੇ ਵੀ ਸਤਿਗੁਰੂ ਜੀ ਨੇ ਰੋ ਕੇ ਆਪਣੀ ਮਾਤਾ ਜੀ ਦੇ ਕੋਲੋਂ ਦੁੱਧ ਨਹੀਂ ਮੰਗਿਆ। ਤੇ ਮਾਤਾ ਨਾਨਕੀ ਜੀ ਕਈ ਵਾਰੀ ਸੋਚਦੇ ਨੇ ਵੀ ਮੇਰਾ ਇਹ ਜਿਹੜਾ ਸਾਹਿਬਜ਼ਾਦਾ ਹੈ ਇਹ ਕਿਸੇ ਤਕਲੀਫ ਦੇ ਵਿੱਚ ਨਾ ਹੋਵੇ, ਵੀ ਇਹ ਜ਼ਿਆਦਾ ਰੋਂਦੇ ਨਹੀਂ, ਜ਼ਿਆਦਾ ਬੋਲਦੇ ਨਹੀਂ।
ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਚਾਰ ਹੋਰ ਵੱਡੇ ਭਰਾ ਨੇ। ਇੱਕ ਸਤਿਗੁਰੂ ਜੀ ਦੀ ਭੈਣ ਹੈ ਬੀਬੀ ਵੀਰੋ ਜੀ। ਸਮਾਂ ਲੰਘਦਾ ਗਿਆ, ਥੋੜ੍ਹੇ ਜਿਹੇ ਵੱਡੇ ਹੋਏ ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਅੱਖਰੀ ਵਿੱਦਿਆ ਲਈ ਭਾਈ ਗੁਰਦਾਸ ਜੀ ਦੇ ਕੋਲ ਪੜ੍ਹਨ ਵਾਸਤੇ ਬਿਠਾਇਆ। ਉਹਨਾਂ ਤੋਂ ਗੁਰਮਤਿ ਦਾ ਗਿਆਨ ਲਿਆ। ਸ਼ਸਤਰ ਵਿੱਦਿਆ ਤੇ ਘੋੜਸਵਾਰੀ ਲਈ ਭਾਈ ਜੇਠਾ ਜੀ ਦੀ ਡਿਊਟੀ ਲਗਾਈ ਗਈ। ਕੁਝ ਸਮਾਂ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਭੇਜ ਦਿੱਤਾ ਗਿਆ, ਕਿਉਂਕਿ ਉਸ ਬ੍ਰਹਮ ਗਿਆਨੀ ਦੀ ਛੋਹ ਜਿਹੜੀ ਹੈ ਉਹ ਵੀ ਤੇਗ ਬਹਾਦਰ ਜੀ ਦੇ ਉੱਤੇ ਅਸਰ ਹੋਵੇ ਵੀ ਇੰਨੀ ਵਡੇਰੀ ਉਮਰ ਦੇ ਵਿੱਚ ਵੀ ਬਾਬਾ ਬੁੱਢਾ ਸਾਹਿਬ ਜੀ ਖੇਤਾਂ ਦੇ ਵਿੱਚ ਕਿਰਤ ਕਰਦੇ ਪਏ ਨੇ, ਹੱਥੀਂ ਕੰਮ ਕਰਦੇ ਨੇ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਵੇਖਦੇ ਨੇ, ਮਨ ਤੇ ਬੜਾ ਹੀ ਗਹਿਰਾ ਅਸਰ ਪਿਆ। ਜਦੋਂ ਦਸ ਕੁ ਸਾਲ ਦੀ ਉਮਰ ਹੋਈ, ਸ਼ਸਤਰ ਵਿੱਦਿਆ ਤੇ ਘੋੜਸਵਾਰੀ ਦੇ ਵਿੱਚ ਨਿਪੁੰਨ ਹੋ ਗਏ। ਤੇਰਾਂ ਸਾਲ ਦੀ ਉਮਰ ਹੋਈ ਜਿਸ ਵੇਲੇ, ਜਦੋਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਕਰਤਾਰਪੁਰ ਦੀ ਜੰਗ ਲੜਦੇ ਨੇ। ਕਰਤਾਰਪੁਰ ਦੀ ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਤੇਗ ਦੀ ਬਹਾਦਰੀ ਜਿਹੜੀ ਹੈ, ਜੋਹਰ ਜਿਹੜੇ ਨੇ, ਉਹ ਸਤਿਗੁਰੂ ਜੀ ਨੇ ਵਿਖਾਏ। ਤੇਗ ਦੀ ਬਹਾਦਰੀ ਵੇਖ ਕੇ ਕਈ ਇਤਿਹਾਸਕਾਰ ਲਿਖਦੇ ਨੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਤਿਆਗ ਮੱਲ ਤੋਂ ਤੇਗ ਬਹਾਦਰ ਨਾਮ ਰੱਖਿਆ। ਸਤਿਗੁਰੂ ਜੀ ਦਾ ਇੱਕ ਹੋਰ ਬੜਾ ਹੀ ਸੁੰਦਰ ਪ੍ਰਸੰਗ ਹੈ। ਇੰਨਾ ਉਹਨਾਂ ਦਾ ਬਚਪਨ ਤੋਂ ਹੀ ਸੁਭਾਅ ਜਿਹੜਾ ਤਿਆਗੀ ਸੀ। ਬਾਬਾ ਜੀ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਦੀ ਜਿਸ ਵੇਲੇ ਬਰਾਤ ਜਾਣੀ ਸੀ, ਉਸ ਵੇਲੇ ਸਵੇਰੇ ਸਵੇਰੇ ਮਾਤਾ ਨਾਨਕੀ ਜੀ ਨੇ ਆਪਣੇ ਛੋਟੇ ਪੁੱਤਰ ਬਾਲ ਤੇਗ ਬਹਾਦਰ ਜੀ ਨੂੰ ਬੜੇ ਸੁੰਦਰ ਸੋਹਣੇ ਕੱਪੜੇ, ਸੁੰਦਰ ਚੋਲਾ ਤਿਆਰ ਕਰਕੇ ਪਹਿਨਾਇਆ ਹੈ। ਸਾਰੀ ਤਿਆਰੀ ਹੋਈ ਹੈ, ਬੜੇ ਕੀਮਤੀ ਗਹਿਣੇ ਪਾਏ ਹੋਏ ਨੇ। ਜਦੋਂ ਤਿਆਰ ਹੋ ਕੇ ਘਰ ਤੋਂ ਬਾਹਰ ਨਿਕਲੇ, ਬਾਹਰ ਆਏ, ਰਾਹ ਦੇ ਵਿੱਚ ਕੀ ਵੇਖਿਆ? ਇੱਕ ਗਰੀਬ ਬੱਚਾ ਨਜ਼ਰੀ ਪਿਆ, ਜਿਹੜਾ ਅਲਫ ਨੰਗਾ ਹੈ, ਜਿਹਦੇ ਸਰੀਰ ਦੇ ਉੱਤੇ ਕੋਈ ਵੀ ਬਸਤਰ ਨਹੀਂ। ਤੇ ਸਤਿਗੁਰੂ ਜੀ ਦੀ ਹਮ ਉਮਰ ਦਾ ਬੱਚਾ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਤੱਕਿਆ, ਦਇਆ ਦੇ ਘਰ ਸਤਿਗੁਰੂ ਜੀ ਨੇ ਹਿਰਦੇ ਦੇ ਵਿੱਚ ਐਸੀ ਦਇਆ ਉਛਲੀ, ਉਸੇ ਵੇਲੇ ਸਾਰੇ ਗਹਿਣੇ ਤੇ ਕੱਪੜੇ ਉਤਾਰ ਕੇ ਉਹ ਹਮ ਉਮਰ ਦੇ ਬੱਚੇ ਨੂੰ ਪਵਾ ਦਿੱਤੇ ਤੇ ਆਪ ਸਤਿਗੁਰੂ ਜੀ ਵਾਪਸ ਘਰ ਆ ਗਏ। ਜਦੋਂ ਵਾਪਸ ਮੁੜ ਕੇ ਘਰ ਆਏ, ਮਾਤਾ ਨਾਨਕੀ ਜੀ ਨੇ ਦੇਖਿਆ, ਭੱਜ ਕੇ ਕੋਲ ਆਏ, ਹੈਰਾਨ ਹੋ ਕੇ ਪੁੱਛਿਆ, ਲਾਲ ਜੀ, ਹੁਣੇ ਤੁਹਾਨੂੰ ਤਿਆਰ ਕੀਤਾ ਸੀ, ਕੱਪੜੇ ਕਿੱਧਰ ਨੇ, ਗਹਿਣੇ ਕਿੱਥੇ ਨੇ? ਦੱਸਿਆ, ਮਾਂ, ਮੈਂ ਸਾਰੇ ਕੱਪੜੇ ਤੇ ਗਹਿਣੇ ਉਹ ਛੋਟੇ ਗਰੀਬ ਬੱਚੇ ਨੂੰ ਦੇ ਦਿੱਤੇ ਨੇ। ਤੇ ਮਾਤਾ ਜੀ ਨੇ ਕਿਹਾ, ਉਹ ਤੁਹਾਡੇ ਤੁਹਾਡੇ ਭਰਾ ਦੀ ਬਰਾਤ ਜਾਣ ਵਾਲੀ ਹੈ, ਏਡੀ ਜਲਦੀ ਨਵੇਂ ਬਸਤਰ ਕਿਵੇਂ ਤਿਆਰ ਹੋਣਗੇ? ਤੇ ਬੜੇ ਹੀ ਨਿਮਰਤਾ ਦੇ ਨਾਲ ਪਿਆਰ ਦੇ ਵਿੱਚ ਭਿੱਜ ਕੇ ਆਖਿਆ, ਮਾਤਾ ਜੀ ਗੁੱਸੇ ਨਾ ਹੋਵੋ, ਉਹ ਬੱਚੇ ਨੂੰ ਕਿੰਨੇ ਕੱਪੜੇ ਦੇਣੇ ਸੀ, ਤੁਸੀਂ ਤੇ ਮੈਨੂੰ ਹੋਰ ਕੱਪੜੇ ਗਹਿਣੇ ਜਿਹੜੇ ਨੇ ਉਹ ਦਵਾ ਦਵੋਗੇ, ਉਸ ਬੱਚੇ ਨੂੰ ਕੌਣ ਦਵਾਵੇਗਾ, ਕੌਣ ਦਵੇਗਾ? ਸਤਿਗੁਰੂ ਜੀ ਵੇਖੋ ਬਚਪਨ ਤੋਂ ਹੀ ਇੰਨੀ ਨਿਮਰਤਾ, ਇੰਨੀ ਦਇਆ। ਸਤਿਗੁਰੂ ਜੀ ਨੇ ਆਖਿਆ, ਉਹ ਕੱਪੜਿਆਂ ਦੀ ਲੋੜ ਮੇਰੇ ਤੋਂ ਵੱਧ ਉਸ ਬੱਚੇ ਨੂੰ ਸੀ ਜਿਹੜਾ ਅਲਫ ਨੰਗਾ ਸੀ। ਮਾਤਾ ਨਾਨਕੀ ਜੀ ਨੇ ਇਹ ਸਾਰੀ ਗੱਲ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਦੱਸੀ। ਸਤਿਗੁਰੂ ਜੀ ਬੜੇ ਪ੍ਰਸੰਨ ਹੋਏ ਬਚਨ ਕੇ। ਸਤਿਗੁਰੂ ਜੀ ਨੇ ਆਖਿਆ, ਨਾਨਕੀ ਜੀ ਇਹ ਵੰਡਣ ਤੇ ਆਏ, ਕੱਪੜੇ ਤੇ ਛੱਡੋ, ਗਹਿਣੇ ਤੇ ਛੱਡੋ, ਇਹ ਆਪਣਾ ਸਿਰ ਜਿਹੜਾ ਹੈ ਉਹ ਵੀ ਦਾਨ ਦੇ ਵਿੱਚ ਦੇ ਦੇਣਗੇ। ਜਿਸ ਵੇਲੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਆਪਣੀ ਸੀਸ ਦੀ ਕੁਰਬਾਨੀ ਦਿੱਤੀ ਤੇ ਉਸ ਸਮੇਂ ਮਾਤਾ ਨਾਨਕੀ ਜੀ ਅਨੰਦਪੁਰ ਦੀ ਧਰਤੀ ਤੇ ਸਨ। ਜਿਹੜੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕਹੇ ਵੀ ਇਹ ਇੰਨੇ ਦਿਆਲੂ ਨੇ, ਆਪਣਾ ਸੀਸ ਵੀ ਦੇ ਦੇਣਗੇ। ਅੱਜ ਮਾਤਾ ਨਾਨਕੀ ਜੀ ਨੇ ਆਪਣੀ ਅੱਖੀਂ ਵੇਖਿਆ ਆਪਣੇ ਪੁੱਤਰ ਨੂੰ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਜਾਂਦਿਆਂ। ਸਤਿਗੁਰੂ ਜੀ ਦਾ ਆਨੰਦ ਕਾਰਜ ਬਾਬਾ ਲਾਲ ਚੰਦ ਜੀ ਦੀ ਪੁੱਤਰੀ ਮਾਤਾ ਗੁਜਰੀ ਜੀ ਦੇ ਨਾਲ ਸੋਲਾਂ ਸੌ ਇਕੱਤੀ ਈਸਵੀ ਦੇ ਕਰੀਬ ਲਾਗੇ ਚਾਗੇ ਹੁੰਦਾ। ਵਿਆਹ ਤੋਂ ਤਕਰੀਬਨ ਪੈਂਤੀ ਸਾਲ ਬਾਅਦ ਬਾਦਸ਼ਾਹ ਦਰਵੇਸ਼ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਹੋਇਆ। ਜਿਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲੀ, ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਸਤਿਗੁਰੂ ਜੀ ਨੇ ਮਾਖੋਵਾਲ ਦੀ ਇਹ ਜਿਹੜੀ ਜ਼ਮੀਨ ਹੈ ਇਹ ਖਰੀਦ ਕੇ ਨਗਰ ਵਸਾਇਆ ਚੱਕ ਨਾਨਕੀ। ਫਿਰ ਸਤਿਗੁਰੂ ਜੀ ਨੇ ਇਹਦਾ ਨਾਮ ਜਿਹੜਾ ਹੈ ਅਨੰਦਪੁਰ ਸਾਹਿਬ ਰੱਖਿਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੋਂ ਬਾਅਦ ਢਾਕੇ ਦੀ ਧਰਤੀ ਤੇ ਬੰਗਾਲ ਦੀ ਧਰਤੀ ਤੱਕ ਯਾਤਰਾ ਸਿਰਫ ਨੌਵੇਂ ਸਰੂਪ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਕੀਤੀ। ਔਰੰਗਜ਼ੇਬ ਦੇ ਵੱਲੋਂ ਹਿੰਦੂਆਂ ਦੇ ਉੱਪਰ ਬਹੁਤ ਸਾਰੇ ਜ਼ੁਲਮ ਢਾਏ ਜਾਣ ਲੱਗੇ, ਹੱਤਿਆਚਾਰ ਹੋਣ ਲੱਗਾ। ਇਹਨਾਂ ਹੱਤਿਆਚਾਰ ਨੂੰ ਰੋਕਣ ਵਾਸਤੇ ਜਿਸ ਵੇਲੇ ਕਸ਼ਮੀਰੀ ਪੰਡਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ, ਆ ਕੇ ਫਰਿਆਦ ਕੀਤੀ, ਸਤਿਗੁਰੂ ਸਾਡੇ ਤਿਲਕ ਤੇ ਜੰਜੂ ਜਿਹੜਾ ਹੈ ਉਹ ਔਰੰਗਜ਼ੇਬ ਵੱਲੋਂ ਜਬੜੀ ਉਤਾਰਿਆ ਜਾ ਰਿਹਾ, ਸਾਡੇ ਉੱਤੇ ਹਮਲੇ ਕੀਤੇ ਜਾ ਰਹੇ ਨੇ, ਹੱਤਿਆਚਾਰ ਕੀਤਾ ਜਾ ਰਿਹਾ। ਸਤਿਗੁਰੂ ਜੀ ਕਿਰਪਾ ਕਰੋ, ਹਿੰਦੂ ਧਰਮ ਦੀ ਡੁੱਬਦੀ ਹੋਈ ਬੇੜੀ ਨੂੰ ਆਪਣਾ ਮੋਢਾ ਦੇ ਕੇ ਜਿਵੇਂ ਭਾਈ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਉਤਾਰਿਆ ਸੀ, ਸਾਡੇ ਵੀ ਧਰਮ ਦੀ ਬੇੜੀ ਨੂੰ ਸਤਿਗੁਰੂ ਜੀ ਪਾਰ ਉਤਾਰ ਦੇਵੋ।
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਆਪਣੇ ਪੁੱਤਰ ਨੌਂ ਸਾਲ ਦੀ ਉਮਰ ਬਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਕੇ ਸਤਿਗੁਰੂ ਜੀ ਆਨੰਦਾ ਦੀ ਪੁਰੀ ਤੋਂ ਦਿੱਲੀ ਚਾਂਦਨੀ ਚੌਂਕ ਪਹੁੰਚ ਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਚਾਂਦਨੀ ਚੌਂਕ ਦੀ ਧਰਤੀ, ਦਿੱਲੀ ਦੀ ਧਰਤੀ 'ਚ ਆਪਣਾ ਸੀਸ ਜਿਹੜਾ ਹੈ ਉਹ ਹਿੰਦੂ ਧਰਮ ਦੇ ਵਾਸਤੇ ਕੁਰਬਾਨ ਕੀਤਾ। ਸੀਸ ਦੀਆ ਪਰ ਸਿਰ ਨਾ ਦੀਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸੀਸ ਦੀ ਕੁਰਬਾਨੀ ਦਿੱਤੀ। ਮਹਾਨ ਕੋਸ਼ ਅਨੁਸਾਰ ਨੌਵੇਂ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸਰੀਰਕ ਉਮਰ ਜਿਹੜੀ ਹੈ ਕੁੱਲ ਚੁਰੰਜਾ ਸਾਲ ਸੱਤ ਮਹੀਨੇ ਤੇ ਸੱਤ ਦਿਨ ਸਤਿਗੁਰੂ ਜੀ ਸਰੀਰ ਕਰਕੇ ਇਹ ਧਰਤੀ ਤੇ ਬਿਰਾਜਮਾਨ ਰਹੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਅੰਦਰ ਸਤਿਗੁਰੂ ਜੀ ਦੇ ਬੇਅੰਤ ਸ਼ਬਦ ਨੇ, ਬੇਅੰਤ ਸ਼ਲੋਕ ਨੇ। ਸ਼ਲੋਕਾਂ ਦੇ ਰੂਪ ਦੇ ਵਿੱਚ ਜਿਹੜੀ ਬਾਣੀ ਹੈ ਉਹ ਪੜ੍ਹਨ ਵਾਲੇ ਪਾਸਿਓਂ ਬੜੀ ਹੀ ਸਰਲ ਹੈ। ਤੇ ਸਤਿਗੁਰੂ ਜੀ ਦਾ ਮੂਲ ਉਪਦੇਸ਼ ਜਿਹੜਾ ਸੀ ਉਹ ਸੀ ਭਗਤੀ ਦਾ, ਸਿਮਰਨ ਦਾ, ਤੇ ਨਾ ਕਿਸੇ ਤੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ। ਸਿਰਫ ਰੱਬੀ ਸਿਫਤ ਗੁਣ ਗਾਉਣੇ ਹੈ, ਉਹ ਵਾਹਿਗੁਰੂ ਜੀ ਦੇ ਗੀਤ ਗਾਉਣੇ, ਕਿਉਂਕਿ ਗੀਤ ਗਾਉਂਦਿਆਂ ਗਾਉਂਦਿਆਂ ਇਹ ਜੀਵਨ ਜਿਹੜਾ ਹੈ ਗੁਰੂ ਦੇ ਲੇਖੇ ਲਾ ਦੇਣਾ। ਸਤਿਗੁਰੂ ਜੀ ਬਾਣੀ ਦੇ ਵਿੱਚ ਮੌਤ ਨੂੰ ਅਟਲ ਸਚਾਈ ਦੱਸਦੇ ਨੇ। ਸਤਿਗੁਰੂ ਜੀ ਦਾ ਪਾਵਨ ਸ਼ਲੋਕ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਹੋਰ ਸਤਿਗੁਰੂ ਜੀ ਕਿਰਪਾ ਕਰਦੇ, ਰਾਮ ਸਿਮਰ ਰਾਮ ਸਿਮਰ ਇਹ ਤੇਰਾ ਕਾਜ ਹੈ। ਹੇ ਭਾਈ, ਨਾਮ ਜਪਣ ਵਾਸਤੇ ਸੰਸਾਰ ਦੇ ਉੱਪਰ ਆਇਆ, ਇਹੀ ਤੇਰਾ ਅਸਲੀ ਕੰਮ ਹੈ। ਨਾਮ ਜਪਣਾ ਕਰ, ਸਿਮਰਨ ਕਰਨਾ ਕਰ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਆਪਣੀ ਬਾਣੀ ਦੇ ਅੰਦਰ ਜ਼ਿਕਰ ਕਰਦੇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕੀਤਿਆਂ ਸਤਿਗੁਰੂ ਜੀ ਕਹਿੰਦੇ ਨੌ ਨਿਧੀਆਂ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ। ਐਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦੀ ਮਹਿਮਾ ਹੈ, ਵਡਿਆਈ ਹੈ, ਸੋਭਾ ਹੈ। ਸੋ ਭਾਈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।